ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਕਹਾਣੀਆਂ ਕਿਵੇਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕਹਾਣੀ ਹੈ ਜੀ ਗੁਲਗੁਲੇ। ਇੱਕ ਵਾਰ ਇੱਕ ਮਰਾਸੀ ਜਿਸ ਦਾ ਨਾਂ ਆਤੂ ਸੀ, ਆਪਣੀ ਘਰਵਾਲੀ ਤੇ ਬੱਚਿਆਂ ਨਾਲ ਇੱਕ ਪਿੰਡ ਵਿੱਚ ਰਹਿੰਦਾ ਸੀ। ਆਤੂ ਮਰਾਸੀ ਕੱਦ ਦਾ ਛੋਟਾ ਸੀ ਤੇ ਗੁੜਗੁੜ ਕੁਝ ਵਧੀ ਹੋਈ ਸੀ। ਬਾਕੀ ਸਾਰੇ ਜੀਅ ਬੜੇ ਮਾੜਚੂ ਜਿਹੇ ਸਨ। ਇਹਨਾਂ ਦੀ ਜ਼ਿੰਦਗੀ ਬੜੀ ਗੁਰਬਤ ਭਰੀ ਸੀ। ਇਹ ਵਿਚਾਰੇ ਉਦੋਂ ਹੀ ਖੁਸ਼ ਹੁੰਦੇ ਜਦੋਂ ਕਿਸੇ ਦੇ ਘਰ ਵਿਆਹ ਹੁੰਦਾ ਜਾਂ ਕਿਸੇ ਦੇ ਘਰ ਮੁੰਡਾ ਜੰਮਦਾ। ਇਹਨਾਂ ਘਰਾਂ ਵਿੱਚ ਜਾ ਕੇ ਆਤੂ ਤੇ ਉਸ ਦੇ ਸਾਥੀ ਘਰ ਘਰ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਤੇ ਵੱਡੀਆਂ-ਵੱਡੀਆਂ ਨੇਤਾਵਾਂ ਦੀਆਂ ਨਕਲਾਂ ਲਾਉਂਦੇ। ਸਮਾਜਿਕ, ਆਰਥਿਕ ਤੇ ਰਾਜਨੀਤਿਕ ਹਾਲਾਤਾਂ ਤੇ ਵਿਅੰਗ ਕੱਸ-ਕੱਸ ਕੇ ਇਕੱਠੇ ਹੋਏ ਲੋਕਾਂ ਨੂੰ ਖੂਬ ਹਸਾਉਂਦੇ, ਉਹਨਾਂ ਦਾ ਮਨ ਪਰਚਾਉਂਦੇ। ਘਰ ਵਾਲਿਆਂ ਨੂੰ ਬਹੁਤ-ਬਹੁਤ ਅਸੀਸਾਂ ਦਿੰਦੇ। ਇਹਨਾਂ ਗੱਲਾਂ ਤੋਂ ਖੁਸ਼ ਹੋ ਕੇ ਘਰ ਵਾਲੇ ਇਹਨਾਂ ਨੂੰ ਬਹੁਤ ਸਾਰੀਆਂ ਮਠਿਆਈਆਂ ਤੇ ਇਹਨਾਂ ਦਾ ਹੋਰ ਬਣਦਾ ਲਾਗ ਭਾਵ ਪੈਸੇ ਆਦਿ ਵੀ ਦਿੰਦੇ। ਇਹੋ ਜਿਹੇ ਦਿਨਾਂ 'ਚ ਇਹ ਖੂਬ ਖੁਸ਼ ਹੁੰਦੇ। ਜੋ ਕੁਝ ਇਹਨਾਂ ਨੂੰ ਆਪਣੇ ਜਜਮਾਨਾਂ ਤੋਂ ਮਿਲਦਾ, ਇਹ ਵੰਡ ਲੈਂਦੇ ਤੇ ਖੁਸ਼ੀ-ਖੁਸ਼ੀ ਆਪਣੇ ਘਰੀਂ ਜਾ ਕੇ ਆਪਣੇ ਟੱਬਰਾਂ 'ਚ ਬਹਿ ਕੇ ਮਜ਼ੇ ਨਾਲ ਖਾਂਦੇ ਪੀਂਦੇ। ਆਤੂ ਮਰਾਸੀ ਦਾ ਟੱਬਰ ਤੇ ਬੱਚੇ ਵੀ ਇਸ ਦਿਨ ਰੱਜ ਕੇ ਭੁੱਖ ਮਿਟਾਉਂਦੇ। ਪਰ ਇਹ ਕੰਮ ਰੋਜ਼ ਨਹੀਂ ਸੀ ਚੱਲਦਾ। ਇਸ ਲਈ ਆਮ ਤੌਰ 'ਤੇ ਆਤੂ ਮਰਾਸੀ ਨੂੰ ਆਪਣੇ ਜਜਮਾਨਾਂ ਵੱਲੋਂ ਮੰਗ ਤੰਗ ਕੇ ਹੀ ਗੁਜ਼ਾਰਾ ਕਰਨਾ ਪੈਂਦਾ ਸੀ। ਇੱਕ ਦਿਨ ਆਤੂ ਮਰਾਸੀ ਕਿਸੇ ਵਿਆਹ ਵਾਲੇ ਘਰ ਆਪਣੇ ਸਾਥੀਆਂ ਨਾਲ ਗਿਆ। ਉੱਥੇ ਉਹਨਾਂ ਨੂੰ ਬਹੁਤ ਕੁਝ ਖਾਣ ਲਈ ਮਿਲਿਆ, ਜਿਵੇਂ ਜਲੇਬੀਆਂ, ਬਰਫ਼ੀ, ਲੱਡੂ, ਲੂਣ ਵਾਲੀਆਂ ਸੇਵੀਆਂ, ਪਕੌੜੇ, ਗੁਲਗੁਲੇ ਤੇ ਕਈ ਕੁਝ ਹੋਰ ਵੀ। ਆਤੂ ਮਰਾਸੀ ਨੇ ਸਾਰੀਆਂ ਚੀਜ਼ਾਂ ਦਾ ਸਵਾਦ ਦੇਖਿਆ, ਬੜਾ ਪ੍ਰਸੰਨ ਹੋਇਆ। ਗੁਲਗੁਲੇ ਤਾਂ ਉਸ ਨੂੰ ਕੁਝ ਖਾਸ ਹੀ ਸਵਾਦ ਲੱਗੇ। ਸ਼ਾਇਦ ਉਸ ਨੇ ਇਹ ਪਹਿਲੀ ਵਾਰ ਖਾਧੇ ਸਨ। ਉਹ ਕੁਝ ਪੋਲੇ-ਪੋਲੇ ਹੋਣ ਕਰਕੇ ਤੇ ਕੁਝ ਸੁਆਦੀ ਹੋਣ ਕਰਕੇ ਝੱਟ-ਪੱਟ ਮੂੰਹ 'ਚ ਹੀ ਲੰਘੀ ਜਾ ਰਹੇ ਸਨ।
ਫਿਰ ਇੱਕਦਮ ਉਸ ਨੂੰ ਖਿਆਲ ਆਇਆ, ਮੈਂ ਕੁਝ ਗੁਲਗੁਲੇ ਘਰਦਿਆਂ ਲਈ ਵੀ ਰੱਖ ਲਵਾਂ, ਉਹ ਵੀ ਇਹਨਾਂ ਦਾ ਸਵਾਦ ਦੇਖ ਲੈਣਗੇ। ਇਹ ਸੋਚ ਕੇ ਉਸ ਨੇ ਆਪਣੇ ਪਰਨੇ ਦੇ ਇੱਕ ਪਾਸੇ ਗੁਲਗੁਲੇ ਬੰਨ੍ਹ ਲਏ ਤੇ ਦੂਜੇ ਪਾਸੇ ਬਾਕੀ ਦੀਆਂ ਮਠਿਆਈਆਂ ਬੰਨ੍ਹ ਲਈ। ਜਦੋਂ ਉਹ ਪ੍ਰਸੰਨਚਿੱਤ ਹੋ ਕੇ ਘਰ ਜਾ ਰਿਹਾ ਸੀ ਤਾਂ ਉਸ ਨੂੰ ਫੇਰ ਭੁੱਖ ਲੱਗੀ। ਉਸ ਨੂੰ ਗੁਲਗੁਲਿਆਂ ਦਾ ਚੇਤਾ ਆਇਆ। ਉਸ ਨੇ ਹੌਲੀ-ਹੌਲੀ ਕਰਕੇ ਸਾਰੇ ਗੁਲਗੁਲੇ ਖਾ ਲਏ। ਉਸ ਨੂੰ ਹੁਣ ਇੱਕੋ ਭੂਤ ਸਵਾਰ ਸੀ ਕਿ ਘਰ ਜਾ ਕੇ ਆਪਣੀ ਘਰਵਾਲੀ ਕੋਲੋਂ ਗੁਲਗੁਲੇ ਬਣਵਾ ਕੇ ਤੇ ਖਾਏਗਾ। ਉਸ ਨੂੰ ਡਰ ਸੀ ਕਿ ਗੁਲਗੁਲਿਆਂ ਦਾ ਨਾਂ ਉਸ ਨੂੰ ਭੁੱਲ ਨਾ ਜਾਵੇ। ਇਸ ਲਈ ਜਿੰਨਾ ਰਸਤਾ ਉਸ ਦਾ ਰਿਹਾ ਸੀ, ਉਹ ਆਪਣੇ ਮੂੰਹ 'ਚ ਗੁਲਗੁਲੇ ਗੁਲਗੁਲੇ ਬੋਲਦਾ ਗਿਆ। ਘਰ ਦੇ ਰਸਤੇ ਵਿੱਚ ਇੱਕ ਖਾਲ ਆਉਂਦਾ ਸੀ, ਉਸ ਨੂੰ ਟੱਪਣਾ ਪੈਣਾ ਸੀ। ਜਦੋਂ ਉਸ ਨੇ ਕੁਝ ਜ਼ੋਰ ਲਗਾ ਕੇ ਖਾਲ ਟੱਪਿਆ ਤਾਂ ਉਸ ਦੇ ਮੂੰਹ 'ਚੋਂ ਨਿਕਲਿਆ, ਹੁਬੜੇ। ਤੇ ਲਓ, ਉਸ ਨੂੰ ਗੁਲਗੁਲਿਆਂ ਦਾ ਨਾਂ ਚੇਤਾ ਭੁੱਲ ਗਿਆ ਤੇ ਉਹ ਹੁਣ ਘਰ ਤੱਕ ਹੁਬੜੇ ਹੁਬੜੇ ਹੀ ਆਪਣੇ ਮੂੰਹ 'ਚ ਬੜਬੜਾਉਂਦਾ ਹੋਇਆ ਪਹੁੰਚਿਆ। ਘਰ ਪਹੁੰਚ ਕੇ ਉਸ ਨੇ ਆਪਣੀ ਘਰਵਾਲੀ ਨੂੰ ਸਾਰੀਆਂ ਮਠਿਆਈਆਂ ਦਿੱਤੀਆਂ ਤੇ ਕਿਹਾ, ਤੂੰ ਤੇ ਬੱਚੇ ਰੱਜ ਕੇ ਮਠਿਆਈ ਖਾਓ, ਪਰ ਮੈਨੂੰ ਤਾਂ ਤੂੰ ਹੁਬੜੇ ਬਣਾ ਕੇ ਦੇ। ਘਰ ਵਾਲੀ ਬੋਲੀ, ਹੁਬੜੇ ਕੀ? ਉਹ ਕਹਿਣ ਲੱਗੀ, ਹੁੰਬੜੇ ਬਣਾ, ਹੋਰ ਕੀ। ਘਰ ਵਾਲੀ ਫੇਰ ਹੈਰਾਨ ਹੋ ਕੇ ਪੁੱਛਣ ਲੱਗੀ, ਹੁੰਬੜੇ ਕੀ ਹੁੰਦੇ ਨੇ, ਮੈਨੂੰ ਤਾਂ ਪਤਾ ਨਹੀਂ। ਪਰ ਆਤੂ ਉਸ ਨੂੰ ਹੁੰਬੜੇ ਬਣਾਉਣ ਤੇ ਜ਼ੋਰ ਦੇਈ ਜਾ ਰਿਹਾ ਸੀ। ਘਰਵਾਲੀ ਨੂੰ ਬਿਲਕੁਲ ਸਮਝ ਨਹੀਂ ਆ ਰਹੀ ਸੀ। ਉਹ ਕਹਿ ਕਹਿਣ ਲੱਗੀ, ਨਾ ਤਾਂ ਮੈਂ ਅੱਜ ਤੱਕ ਹੁੰਬੜੇ ਖਾਧੇ ਨੇ ਤੇ ਨਾ ਦੇਖੇ ਨੇ, ਮੈਨੂੰ ਬਣਾਉਣ ਦੀ ਜਾਂਚ ਦੱਸ ਦੇ, ਮੈਂ ਬਣਾ ਦਿੰਨੀ। ਹੁਣ ਤਾਂ ਹੱਦ ਹੀ ਹੋ ਗਈ ਸੀ। ਆਤੂ ਨੂੰ ਬਹੁਤ ਗੁੱਸਾ ਚੜ੍ਹ ਗਿਆ। ਉਹ ਫੇਰ ਕਹਿਣ ਲੱਗਾ, ਤੂੰ ਬਣਾਉਂਦੀ ਹੈ ਕਿ ਮੈਂ ਫਿਰ ਛੱਡਾਂ ਤੇਰੇ ਦੋ। ਆਤੂ ਨੇ ਹੱਥ ਦੀ ਚਪੇੜ ਵੱਟੀ ਹੀ ਸੀ ਕਿ ਉਸ ਦੀ ਘਰਵਾਲੀ ਨੇ ਉਸ ਨੂੰ ਧੱਕਾ ਮਾਰਿਆ ਤੇ ਨਾਲ ਹੀ ਕਿਹਾ, ਜਾ ਵੇ ਤੂੰ ਗੁਲਗੁਲਿਆ ਜਿਹਾ। ਇੰਨਾ ਸੁਣਨ ਦੀ ਦੇਰ ਸੀ ਕਿ ਆਤੂ ਉੱਠਿਆ ਤੇ ਆਪਣੀ ਘਰਵਾਲੀ ਅੱਗੇ ਹੱਥ ਜੋੜਦਿਆਂ ਕਹਿਣ ਲੱਗਾ, ਹਾਂ ਹਾਂ, ਉਹ ਗੁਲਗੁਲੇ ਹੀ ਸਨ, ਹੁੰਬੜੇ ਨਹੀਂ, ਗੁਲਗੁਲੇ ਬਣਾ। ਉਸ ਦੀ ਘਰਵਾਲੀ ਦਾ ਤੇ ਉਸ ਦਾ ਹਾਸਾ ਹੁਣ ਰੋਕਦਿਆਂ ਵੀ ਨਹੀਂ ਰੁਕ ਰਿਹਾ ਸੀ ਤੇ ਹੁਣ ਬੱਚੇ ਵੀ ਤੇ ਆਤੂ ਵੀ ਗੁਲਗੁਲੇ ਗੁਲਗੁਲੇ ਕਰ ਰਹੇ ਸਨ। ਇਹ ਸੀ ਜੀ ਅੱਜ ਦੀ ਗੁਲਗੁਲਿਆਂ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ।
ਆਓ ਜੀ, ਇੱਕ ਹੋਰ ਕਹਾਣੀ ਲੂੰਬੜ ਤੇ ਰਿੱਛ ਦੀ ਕਹਾਣੀ ਸੁਣਦੇ ਹਾਂ। ਇੱਕ ਦਿਨ ਇੱਕ ਲੂੰਬੜ ਤੇ ਇੱਕ ਰਿੱਛ ਬਾਹਰ ਸੈਰ ਕਰ ਰਹੇ ਸਨ। ਸ਼ਾਮ ਦਾ ਵੇਲਾ ਸੀ। ਉਹ ਇੱਕ ਘਰ ਦੇ ਸਾਹਮਣਿਓਂ ਲੰਘ ਰਹੇ ਸਨ ਕਿ ਉਹਨਾਂ ਨੂੰ ਰਾਤ ਦਾ ਖਾਣਾ ਪੱਕਣ ਦੀ ਬੜੀ ਸੁਆਦੀ ਸੁਗੰਧ ਆਈ। ਉਹਨਾਂ ਦੇ ਮੂੰਹ 'ਚ ਪਾਣੀ ਆ ਗਿਆ। ਉਹ ਕਿਸੇ ਤਰ੍ਹਾਂ ਵੀ ਖਾਣਾ ਖਾਣ ਦੀ ਵਿਉਂਤ ਬਣਾਉਣ ਲੱਗੇ। ਲੂੰਬੜ ਨੇ ਰਿੱਛ ਨੂੰ ਸਲਾਹ ਦਿੱਤੀ, ਘਰ ਦਾ ਦਰਵਾਜ਼ਾ ਖੁੱਲ੍ਹਾ ਹੈ, ਬਾਹਰ ਦੀ ਬੱਤੀ ਵੀ ਨਹੀਂ ਜਗ ਰਹੀ। ਜਦੋਂ ਰਸੋਈ 'ਚ ਕੋਈ ਜਾਣਾ ਵੀ ਨਹੀਂ ਵੀ ਨਾ ਹੋਵੇਗਾ ਤਾਂ ਅਸੀਂ ਹੌਲੀ-ਹੌਲੀ ਰਸੋਈ 'ਚ ਜਾ ਕੇ ਖਾਣਾ ਚੁਰਾ ਕੇ ਲਿਆਵਾਂਗੇ। ਰਿੱਛ ਇਸ ਗੱਲ ਲਈ ਸਹਿਮਤ ਹੋ ਗਿਆ। ਉਹ ਦੋਵੇਂ ਰਸੋਈ 'ਚ ਵੜੇ ਵੜ ਗਏ। ਹੌਲੀ ਉਹ ਅੰਦਰ ਵੜੇ ਹੀ ਸਨ ਕਿ ਬਾਵਰਚੀ ਵੀ ਅੰਦਰੋਂ ਆ ਗਿਆ ਬਾਵਰਚੀ ਵੀ ਅੰਦਰੋਂ ਆ ਗਿਆ। ਉਸ ਨੇ ਰਿੱਛ ਨੂੰ ਕਾਬੂ ਕਰ ਲਿਆ ਤੇ ਖੂਬ ਪਿਟਾਈ ਕੀਤੀ। ਲੂੰਬੜ ਫਟਾਫਟ ਬਾਹਰ ਭੱਜ ਗਿਆ। ਜਦੋਂ ਰਿੱਛ ਬਾਹਰ ਆਇਆ ਤਾਂ ਉਹ ਬਾਵਰਚੀ ਦੇ ਕੁਟਾਪੇ ਕਾਰਨ ਕੁਰਲਾ ਰਿਹਾ ਸੀ। ਉਸ ਨੇ ਲੂੰਬੜ ਨੂੰ ਧਮਕੀ ਦਿੱਤੀ, ਇਸ ਸਭ ਕੁਝ ਦਾ ਜ਼ਿੰਮੇਵਾਰ ਤੂੰ ਹੈ, ਮੈਂ ਤੈਨੂੰ ਜਾਨੋਂ ਮਾਰ ਦਿਆਂਗਾ। ਪਰ ਚਲਾਕ ਲੂੰਬੜ ਨੇ ਕਿਹਾ, ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਨਾ ਲੜੀਏ। ਮੈਂ ਤੈਨੂੰ ਅਸੀਂ ਐਸੀ ਥਾਂ ਲੈ ਕੇ ਜਾਵਾਂਗਾ ਜਿੱਥੇ ਸਾਨੂੰ ਜ਼ਰੂਰ ਬਹੁਤ ਸਾਰਾ ਖਾਣਾ ਮਿਲੇਗਾ। ਰਾਤ ਨੂੰ ਲੂੰਬੜ ਰਿੱਛ ਨੂੰ ਇੱਕ ਡੂੰਘੇ ਖੂਹ 'ਤੇ ਲੈ ਗਿਆ ਤੇ ਖੂਹ ਦੇ ਡੂੰਘੇ ਪਾਣੀ ਅੰਦਰ ਪੂਰੇ ਚੰਦਰਮਾ ਦੇ ਪਰਛਾਵੇਂ ਵੱਲ ਇਸ਼ਾਰਾ ਕਰਦਿਆਂ ਬੋਲਿਆ, ਆਹ ਦੇਖ, ਕਿੱਡਾ ਵੱਡਾ ਪਨੀਰ ਦਾ ਟੁਕੜਾ ਪਿਆ ਹੈ। ਅਸੀਂ ਥੱਲੇ ਜਾ ਕੇ ਇਹ ਲਿਆ ਕੇ ਖਾਵਾਂਗੇ। ਰਿੱਛ ਫਿਰ ਮੰਨ ਗਿਆ। ਖੂਹ ਦੀ ਮੋਣ 'ਤੇ ਇੱਕ ਲੱਜ ਪਈ ਹੋਈ ਸੀ, ਜਿਸ ਦੇ ਦੋਵਾਂ ਸਿਰਿਆਂ 'ਤੇ ਇੱਕ-ਇੱਕ ਬਾਲਟੀ ਬੰਨ੍ਹੀ ਹੋਈ ਸੀ। ਲੂੰਬੜ ਭੱਜ ਕੇ ਇੱਕ ਸਿਰੇ ਦੀ ਬਾਲਟੀ ਵਿੱਚ ਆਪ ਵੜ ਗਿਆ ਤੇ ਦੂਜੇ ਸਿਰੇ ਵਾਲੀ ਬਾਲਟੀ ਵਿੱਚ ਰਿੱਛ ਨੂੰ ਵੜਨ ਲਈ ਕਹਿ ਦਿੱਤਾ। ਪਰ ਕਿਉਂਕਿ ਲੂੰਬੜ ਦਾ ਭਾਰ ਰਿੱਛ ਦੇ ਭਾਰ ਨਾਲੋਂ ਬਹੁਤ ਘੱਟ ਸੀ, ਇਸ ਲਈ ਲੂੰਬੜ ਨੇ ਦੋਵਾਂ ਬਾਲਟੀਆਂ ਦੇ ਭਾਰ 'ਚ ਸੰਤੁਲਨ ਰੱਖਣ ਲਈ ਰਿੱਛ ਵੱਲੋਂ ਬਾਲਟੀ ਵਿੱਚ ਵੜਨ ਤੋਂ ਪਹਿਲਾਂ ਹੀ ਇੱਕ ਭਾਰਾ ਪੱਥਰ ਆਪਣੇ ਵਾਲੀ ਬਾਲਟੀ ਵਿੱਚ ਰੱਖ ਲਿਆ। ਜਿਉਂ ਹੀ ਰਿੱਛ ਦੂਜੀ ਬਾਲਟੀ 'ਚ ਵੜਿਆ ਤਾਂ ਲੂੰਬੜ ਨੇ ਆਪਣੀ ਬਾਲਟੀ ਵਾਲਾ ਭਾਰਾ ਪੱਥਰ ਬਾਹਰ ਸੁੱਟ ਦਿੱਤਾ ਤੇ ਬਾਲਟੀ 'ਚੋਂ ਨਿਕਲ ਕੇ ਭੱਜ ਗਿਆ। ਪਰ ਰਿੱਛ ਵਾਲੀ ਬਾਲਟੀ ਖੂਹ 'ਚ ਖੂਹ 'ਚ ਡਿੱਗੀ ਤੇ ਰਿੱਛ ਥੱਲੇ ਖੂਹ 'ਚ ਹੀ ਰਹਿ ਗਿਆ। ਇਸ ਤਰ੍ਹਾਂ ਚਲਾਕ ਲੂੰਬੜ ਫੇਰ ਬਚ ਗਿਆ। ਇਸੇ ਲਈ ਕਹਿੰਦੇ ਹਨ ਕਿ ਲੂੰਬੜ ਚਾਲਾਂ ਤੋਂ ਹਮੇਸ਼ਾ ਬਚਾਅ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਸਬਸਕ੍ਰਾਈਬ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆ ਸਕੀਏ। ਤਦ ਤੱਕ ਲਈ ਧੰਨਵਾਦ ਜੀ।